ਸਾਡੇ ਬਹੁਤ ਸਤਿਕਾਰਯੋਗ ਡੀਸੀ ਸਾਹਿਬ ਨੇ ਜਦੋਂ ਕਾਲਜ ਵਿਜ਼ਿਟ ਕੀਤੀ ਤੇ ਮਹਿਸੂਸ ਕੀਤਾ ਗਿਆ, ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਕੰਪਿਊਟਰ ਲੈਬ ਸਾਡੀ ਬੰਦ ਪਈ ਹੈ, ਕੰਪਿਊਟਰ ਨਹੀਂ ਹੈ, ਬੱਚੇ ਬੜੇ ਪਰੇਸ਼ਾਨ ਹੋ ਰਹੇ ਨੇ। ਸੋ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਉੱਥੇ 20 ਕੰਪਿਊਟਰ ਜਿਹੜੇ ਲਵਾਏ ਜਾਣ ਤੇ ਅਸੀਂ ਅੱਜ ਜਿਹੜੇ 20 ਕੰਪਿਊਟਰ ਲਾ ਦਿੱਤੇ ਗਏ ਨੇ। ਅੱਜ ਉਹਦੀ ਇਨੋਗ੍ਰੇਸ਼ਨ ਸੀਗੀ ਸਰ, ਮਾਨਯੋਗ ਡੀਸੀ ਸਾਹਿਬ ਨੇ ਕੀਤੀ ਹੈ। ਪਹਿਲਾਂ ਵੀ ਇਸ ਕਾਲਜ ਦੇ ਵਿੱਚ ਪ੍ਰਿੰਸੀਪਲ ਸਾਹਿਬ ਦੀ ਕੋਈ ਨਾ ਕੋਈ ਰਿਕੁਐਸਟ ਆਉਂਦੀ ਰਹਿੰਦੀ ਹੈ। ਅਸੀਂ ਬੱਚੇ ਵੀ ਅਡੋਪਟ ਕੀਤੇ ਇਹਨਾਂ ਦੇ ਤੇ ਇਹ ਸਾਰਾ ਕੁਝ ਅਸੀਂ ਕਰਦੇ ਆ ਰਹੇ ਹਾਂ। ਸਾਡੇ ਤਕਰੀਬਨ ਦੇਖੋ, ਜੇ ਐਜੂਕੇਸ਼ਨ ਦੀ ਗੱਲ ਕਰੀਏ ਤੇ 1250 ਬੱਚਾ ਅਸੀਂ ਹਰ ਸਾਲ ਜਿਹੜਾ ਅਸੀਂ ਅਡੋਪਟ ਕਰਦੇ ਹਾਂ ਪਲੱਸ 2 ਤੋਂ ਬਾਅਦ। ਹੁਣ ਤੱਕ ਮੇਰਾ ਖਿਆਲ ਹੈ ਕੋਈ 10,000 ਤੋਂ ਉੱਤੇ ਜਿਹੜਾ ਬੱਚਾ ਸੀ ਆਲਰੇਡੀ ਜਿਹੜਾ ਪਾਸ ਆਊਟ ਹੋ ਕੇ ਜਾ ਚੁੱਕਾ ਹੈ। ਇਹਦੇ ਨਾਲ ਨਾਲ ਵਿਡੋ ਪੈਨਸ਼ਨ ਸਕੀਮ ਸਾਡੀ ਚੱਲਦੀਆਂ ਨੇ, ਜਿੱਦਾਂ ਹੁਣ ਆ 5-5 ਹਜ਼ਾਰ ਦਿੱਤੀ ਹੈ। ਸਾਡੇ ਪੰਜਾਬ ਦਾ ਕੋਈ ਵੀ ਫੌਜੀ ਜਿਹੜਾ ਹੈ, ਚਾਹੇ ਉਹ ਬੀਐਸਐਫ ਹੈ, ਸੀਆਰਪੀਐਫ ਹੈ ਜਾਂ ਕੋਈ ਵੀ ਹੈ, ਅਗਰ ਉਹ ਸ਼ਹੀਦ ਹੋ ਜਾਂਦਾ ਹੈ, ਸਰਕਾਰ ਨੇ ਜੋ ਕਰਨਾ ਉਹ ਤਾਂ ਕਰਨਾ ਹੀ ਹੁੰਦਾ ਉਹਨਾਂ ਨੇ, ਲੇਕਿਨ ਟਰਸਟ ਵੱਲੋਂ ਅਸੀਂ 10,000 ਰੁਪਏ ਮਹੀਨਾ ਜਿਹੜੀ ਪੈਨਸ਼ਨ ਉਹਨਾਂ ਦੀ ਲਗਾ ਦਿੰਦੇ ਲਾਈਫ ਟਾਈਮ ਦੀ, ਜਿਹੜੀ ਕਿ ਜਿੰਨੇ ਵੀ ਫੌਜੀ ਹੁਣ ਤੱਕ ਸਾਡੇ ਸ਼ਹੀਦ ਹੋਏ ਨੇ, ਸਾਰਿਆਂ ਨੂੰ ਪੈਨਸ਼ਨ ਲੱਗੀ ਹੋਈ ਹੈ। ਜਿਹੜੀ ਡੈੱਡ ਬੋਡੀ ਦੀ ਗੱਲ ਕੀਤੀ ਹੈ ਅਸੀਂ, ਜਿਹੜੀ ਜਿਸ ਤਰ੍ਹਾਂ ਹੁਣ ਇਹ ਡੈੱਡ ਬੋਡੀਆਂ ਆਈਆਂ ਤੇ ਅੰਮ੍ਰਿਤਸਰ ਤੋਂ ਸਾਡੀ ਟੀਮ ਜਿਹੜੀ ਹੈ, ਉਹਨਾਂ ਨੇ ਬਕਾਇਦਾ ਸਾਡੀਆਂ ਐਂਬੂਲੈਂਸ, ਸਾਡੀਆਂ ਸ਼ਵ ਵੈਨਾਂ ਲੈ ਕੇ ਉੱਥੋਂ ਅਸੀਂ ਸਾਰਾ ਕਲੀਅਰ ਕਰਕੇ ਤੇ ਘਰ ਘਰ ਪਹੁੰਚਾਈ ਹੈ ਡੈੱਡ ਬੋਡੀ। ਡਿਸਟ੍ਰਿਕਟ ਜਿਹੜੇ ਸਾਡੇ ਪ੍ਰੈਜ਼ੀਡੈਂਟ ਨੇ, ਡਿਸਟ੍ਰਿਕਟ ਟੀਮ ਹੈ, ਉਹਨਾਂ ਨੇ ਘਰ ਜਾ ਕੇ ਸੰਸਕਾਰ ਤੇ ਵੀ ਗਏ ਨੇ ਤੇ ਪੈਨਸ਼ਨ ਚੈੱਕ ਵੀ ਸਾਰੇ ਦਿੱਤੇ ਗਏ ਨੇ। ਇੱਕ ਵਾਰੀ ਫੇਰ ਅਸੀਂ ਇਹ ਲੈਬ ਖੋਲ੍ਹੀ, ਮੈਂ ਸਾਰਿਆਂ ਨੂੰ, ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਨੂੰ, ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਡੀਸੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕੀਮਤੀ ਟਾਈਮ ਕੱਢ ਕੇ ਅੱਜ ਇੱਥੇ ਇਹਦੀ ਇਨੋਗ੍ਰੇਸ਼ਨ ਕੀਤੀ।
ਹਾਂਜੀ, ਸਾਡੇ ਇਸ ਜ਼ਿਲ੍ਹੇ ਦਾ, ਮਾਨਸਾ ਦਾ ਇੱਕ ਮਾਣ ਮੱਤਾ ਕਾਲਜ ਮਾਤਾ ਸੁੰਦਰੀ ਕਾਲਜ ਮਾਨਸਾ ਦੇ ਵਿੱਚ ਹੈ। ਇੱਥੋਂ ਦੀ ਕੰਪਿਊਟਰ ਲੈਬ ਦੇ ਵਿੱਚ ਕੰਪਿਊਟਰਸ ਦੀ ਘਾਟ ਸੀਗੀ। ਬੱਚੇ ਕਾਫੀ ਪਰੇਸ਼ਾਨ ਹੁੰਦੇ ਸੀਗੇ ਤੇ ਕਈ ਵਾਰੀ ਉਹਨਾਂ ਦੀ ਹਾਜ਼ਰੀ ਘੱਟ ਜਾਂਦੀ ਸੀ ਵੀ ਇੱਥੇ ਕੰਪਿਊਟਰਸ ਨਹੀਂ ਹੈਗੇ, ਹੋਰ ਹਾਰਡਵੇਅਰ ਨਹੀਂ ਹੈਗਾ। ਉਸ ਵਾਸਤੇ ਅਸੀਂ ਓਬਰਾਏ ਸਾਹਿਬ ਨੂੰ ਰਿਕੁਐਸਟ ਕੀਤੀ ਸੀ। ਇਹਨਾਂ ਨੇ ਅੱਧੇ ਬੋਲ ਹੀ ਸਾਡੀ ਉਹ ਮੰਨ ਲਈ ਤੇ ਅੱਜ 20 ਕੰਪਿਊਟਰਸ ਇਸ ਕੰਪਿਊਟਰ ਲੈਬ ਦੇ ਵਿੱਚ ਸਥਾਪਿਤ ਹੋ ਗਏ ਨੇ, ਜਿਹਦੇ ਲਈ ਮੈਂ ਇਹਨਾਂ ਦਾ ਧੰਨਵਾਦੀ ਹਾਂ। ਔਰ ਇਸ ਕਾਲਜ ਨੂੰ ਮੈਡਮ ਅਮਰਿੰਦਰ ਖੜੇ ਨੇ, ਜਿਹੜੇ ਪ੍ਰਿੰਸੀਪਲ ਨੇ ਇੱਥੋਂ ਦੇ, ਇਹਨਾਂ ਨੂੰ ਵਧਾਈ ਵੀ ਦੇਣਾ, ਸਾਰੇ ਸਟਾਫ ਨੂੰ ਵਧਾਈ ਦਿੰਦਾ ਔਰ ਇਸ ਕਾਲਜ ਨੂੰ, ਤਾਂ ਕਿ ਇੱਥੋਂ ਦੇ ਬੱਚੇ ਨਵੇਂ ਯੁੱਗ ਦੀਆਂ ਜਿਹੜੀਆਂ ਟੈਕਨੀਕਸ ਨੇ, ਟੈਕਨੋਲੋਜੀਜ਼ ਨੇ, ਉਹਨਾਂ ਨਾਲ ਵਾਬਸਤਾ ਰਹਿਣ, ਕੁਝ ਸਿੱਖ ਕੇ ਜ਼ਿੰਦਗੀ ਦੇ ਵਿੱਚ ਆਪਣੇ ਮਕਸਦ 'ਚ ਕਾਮਯਾਬ ਹੋਣ।
ਸਭ ਤੋਂ ਪਹਿਲੇ ਤੇ ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੈਨੇਜਿੰਗ ਜਿਹੜੇ ਚੇਅਰਮੈਨ ਹੈਗੇ ਨੇ ਡਾਕਟਰ ਐਸਪੀ ਸਿੰਘ ਓਬਰਾਏ ਤੇ ਉਹਨਾਂ ਦੀ ਪੂਰੀ ਟੀਮ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗੀ। ਜਦੋਂ ਵੀ ਕਾਲਜ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਪੈਂਦੀ ਹੈ, ਚਾਹੇ ਉਹ ਬੱਚਿਆਂ ਦੀ ਫੀਸ ਦੀ ਗੱਲ ਹੈ, ਚਾਹੇ ਇਨਫਰਾਸਟ੍ਰਕਚਰ ਦੀ ਗੱਲ ਹੈ। ਅੱਜ ਜਿਵੇਂ ਹੁਣ ਅਸੀਂ ਐਮਸੀਏ ਜਦੋਂ ਸ਼ੁਰੂ ਕੀਤਾ ਤੇ ਲੱਗਿਆ ਕਿ ਕੰਪਿਊਟਰਸ ਨਹੀਂ ਹੈ, ਡੀਸੀ ਸਾਹਿਬ ਬਹੁਤ ਹੀ ਮਾਣਯੋਗ ਸਾਡੇ ਮਾਨਸਾ ਦੇ ਸਰਦਾਰ ਕੁਲਵੰਤ ਸਿੰਘ ਹੁਣੀ, ਇਹ ਸਾਡੇ ਕਾਲਜ ਵਿਜ਼ਿਟ ਤੇ ਆਏ ਸੀਗੇ, ਉਦੋਂ ਇਹਨਾਂ ਨਾਲ ਗੱਲ ਕੀਤੀ ਤੇ ਇਹਨਾਂ ਨੇ ਨਾਲ ਦੀ ਨਾਲ ਹੀ ਇਹ ਸੁਨੇਹਾ ਜਿਹੜਾ ਹੈ ਉਹ ਟਰੱਸਟ ਨੂੰ ਪਹੁੰਚਾਇਆ ਸੀਗਾ ਤੇ ਉਹਨਾਂ MCA ਦੀ ਹਾਇਰ ਐਜੂਕੇਸ਼ਨ ਪੜ੍ਹਾਈ ਕਰਨ ਵਾਸਤੇ ਬੱਚਿਆਂ ਦੇ ਵਾਸਤੇ ਵੀ ਕੰਪਿਊਟਰਸ ਜਿਹੜੇ ਨੇ ਟਰੱਸਟ ਦੇ ਵੱਲੋਂ ਅੱਜ ਲਗਾ ਕੇ ਨਾਲ ਹੀ ਉਹਦੇ ਇਨੌਗਰੇਸ਼ਨ ਅੱਜ ਇਹਨਾਂ ਵੱਲੋਂ ਕੀਤੀ ਗਈ ਹੈ। ਮੈਂ ਕੋਟਾਨ ਕੋਟ ਧੰਨਵਾਦ ਕਰਦੀ ਹਾਂ ਓਬਰਾਏ ਸਾਹਿਬ ਦੇ, ਜਿਹੜੇ ਸਰਬੱਤ ਦੇ ਭਲੇ ਦੇ ਵਾਸਤੇ, ਜਿਹੜਾ ਟਰੱਸਟ ਦਾ ਨਾਮ ਹੀ ਹੈ ਸਰਬੱਤ ਦੇ ਭਲੇ ਦੇ ਟਰੱਸਟ, ਜਿਹੜਾ ਜਿੰਨੀ ਵੀ ਲੋੜ ਹੁੰਦੀ ਹੈ, ਜਦੋਂ ਵੀ ਲੋੜ ਹੁੰਦੀ ਹੈ, ਜਿੱਥੇ ਵੀ ਲੋੜ ਹੁੰਦੀ ਹੈ, ਉੱਥੇ ਪਹੁੰਚਦੇ ਨੇ, ਖੜੇ ਹੁੰਦੇ ਨੇ। ਇਹ ਮਨੁੱਖਤਾ ਦੀ ਬਹੁਤ ਵੱਡੀ ਸੇਵਾ ਹੈ। ਡੀਸੀ ਸਾਹਿਬ ਦਾ ਵੀ ਧੰਨਵਾਦ ਕਰਾਂਗੀ ਕਿ ਇਹਨਾਂ ਨੇ ਮਾਤਾ ਸੁੰਦਰੀ ਯੂਨੀਵਰਸਿਟੀ ਗਰਲਸ ਕਾਲਜ ਦੀਆਂ ਲੜਕੀਆਂ ਦੇ ਬਾਬਤ ਜਦੋਂ ਵੀ ਕੋਈ ਸਮੱਸਿਆ ਆਉਂਦੀ ਹੈ ਸਾਨੂੰ, ਤਾਂ ਅਸੀਂ ਇਹਨਾਂ ਦੇ ਤੱਕ ਇਹ ਸੁਨੇਹਾ ਜਿਹੜਾ ਪਹੁੰਚਾਉਂਦੇ ਹਾਂ ਤੇ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਐਡਰੈਸ ਕੀਤਾ ਜਾਏ, ਉਹਨੂੰ ਸਮੱਸਿਆ ਨੂੰ ਹੱਲ ਕਰਵਾ ਕੇ ਦਿੱਤਾ ਜਾਏ। ਸੋ ਮੈਂ ਇੱਕ ਵਾਰੀ ਫੇਰ ਆਪਣੀ ਮੈਨੇਜਮੈਂਟ Punjabi ਯੂਨੀਵਰਸਿਟੀ ਪਟਿਆਲਾ, ਆਪਣੇ ਪੂਰੇ ਸਟਾਫ ਦੇ ਵੱਲੋਂ, ਆਪਣੀਆਂ ਵਿਦਿਆਰਥਣਾਂ ਦੇ ਵੱਲੋਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਟਰੱਸਟੀ ਡਾਕਟਰ ਓਬਰਾਏ ਤੇ ਉਹਨਾਂ ਦੀ ਪੂਰੀ ਟੀਮ, ਸਾਡੇ ਡੀਸੀ ਸਾਹਿਬ ਮਾਨਸਾ, ਇਹਨਾਂ ਸਾਰਿਆਂ ਦਾ ਧੰਨਵਾਦ ਕਰਾਂਗੀ। ਬਹੁਤ ਹੀ ਸ਼ੁਕਰੀਆ।